ਝਾੜੂ ਦਾ ਬਟਨ ਦੱਬ ਕੇ ਜਿਹੜੀ ਸਰਕਾਰ ਬਣੂਗੀ ਨਾ, ਉਹ ਸਰਕਾਰ ਇਹੋ ਜੀ ਹੋਊਗੀ ਜਿਹਦੇ ਵਿੱਚ ਕਿਸੇ ਨੂੰ ਧਰਨਾ ਦੇਣ ਦੀ ਲੋੜ ਨਹੀਂ ਪੈਣੀ, ਕਿਸੇ ਨੂੰ ਟੈਂਕੀ ਤੇ ਚੜਨ ਦੀ ਲੋੜ ਨਹੀਂ ਪੈਣੀ, ਕਿਸੇ ਨੂੰ ਟਾਵਰ ਤੇ ਚੜਨ ਦੀ ਲੋੜ ਨਹੀਂ ਪੈਣੀ, ਕਿਸੇ ਤੇ ਲਾਠੀ ਚਾਰਜ ਨਹੀਂ ਹੋਊਗਾ, ਕਿਸੇ ਕਿਸੇ ਧੀ ਭੈਣ ਦੀ ਚੁੰਨੀ ਨਹੀਂ ਰੁਲੂਗੀ, ਪੱਗਾਂ ਨਹੀਂ ਲਹਿਣਗੀਆਂ, ਕਿਸੇ ਤੇ ਪਾਣੀ ਦੀਆਂ ਬਾਛੜਾਂ ਨਹੀਂ ਹੋਣਗੀਆਂ।
ਸਾਡੀਆਂ ਪ੍ਰੈਗਨੈਂਟ ਕੁੜੀਆਂ ਨਾਲ ਉਹਨਾਂ ਢਿੱਡ 'ਚ ਡੰਡੇ ਮਾਰੇ ਇਹਨਾਂ ਨੇ।
ਲੇਡੀਜ਼ ਦੇ ਢਿੱਡ ਦੇ ਵਿੱਚ ਡੰਡੇ ਮਾਰ ਰਹੀਆਂ ਐ, ਏਦਾਂ ਕਰ ਕਰਕੇ ਡੰਡੇ ਮਾਰ ਰਹੀਆਂ ਲੇਡੀਜ਼ ਦੇ ਢਿੱਡ ਦੇ ਵਿੱਚ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ?
ਆਹ ਹਾਲ ਤਾਂ ਸਾਡੇ ਡਾਕਟਰਾਂ ਦਾ।
ਤਾਂ ਡਾਕਟਰਾਂ ਨੂੰ, ਇਹ ਡਾਕਟਰ ਨੇ ਜਿਹੜੇ ਹਸਪਤਾਲ ਦੇ ਵਿੱਚ ਨੌਕਰੀਆਂ ਕਰਦੇ ਨੇ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਆਏ ਸੀ, ਹੁਣ ਡਾਕਟਰ ਵੀ ਚੱਕ ਲਏ ਆ।
ਢਿੱਡ ਦੇ ਵਿੱਚ
ਘਸੁੰਨ ਮਾਰੇ ਹੋਏ, ਡਾਂਗਾ ਮਾਰੀਆਂ, ਐਨਕਾਂ ਟੁੱਟੀਆਂ ਸਾਡੇ ਮੁਲਾਜ਼ਮਾਂ ਨੂੰ।
ਸਾਡੇ ਨਾਲ ਦੇ ਸਾਥੀ ਨੂੰ ਧੱਕੇ ਨਾਲ ਲਈ ਜਾਂਦੇ, ਡਾਕਟਰ ਬੰਦਾ ਉਹ, ਉਹਨੇ ਕ੍ਰਾਈਮ ਕੀਤਾ ਕੋਈ?
ਸਰਕਾਰ ਜ਼ਿੰਮੇਵਾਰੀ ਲੈਂਦੀ ਹੈ? ਅਗਰ ਕੋਈ ਵੀ ਬੰਦਾ ਮਰ ਜਾਂਦਾ ਇੱਥੇ ਤਾਂ ਕੌਣ ਜ਼ਿੰਮੇਵਾਰੀ ਲਏਗਾ ਇੱਥੇ?
ਅੱਜ ਚੁੰਨੀਆਂ ਤਾਰ-ਤਾਰ ਕੀਤੀਆਂ ਸਾਡੀਆਂ ਭੈਣਾਂ ਦੀਆਂ ਇਹਨਾਂ ਨੇ, ਦੇਖੋ ਕਿੱਦਾਂ ਇੱਜ਼ਤਾਂ ਰੋਲੀਆਂ।